ਫ਼ਿਰੋਜ਼ਪੁਰ ਪੁਲਿਸ ਨੇ ਤੇਰਾਂ ਕਿਲੋ ਹੈਰੋਇਨ, ਚਾਰ ਕੁਇੰਟਲ ਡੋਡੇ, ਇੱਕ ਟਰੱਕ, ਇੱਕ ਐਕਟਿਵਾ, ਇੱਕ ਪਿਸਤੌਲ ਦੇ ਪੁਰਜ਼ੇ ਅਤੇ ਅੱਠ ਜ਼ਿੰਦਾ ਕਾਰਤੂਸਾਂ ਸਮੇਤ ਪੰਜ ਵੱਡੇ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਜ਼ਿਲ੍ਹਾ ਪੁਲਿਸ ਮੁਖੀ ਭੁਪਿੰਦਰ ਸਿੰਘ ਸਿੱਧੂ ਨੇ ਦੱਸਿਆ ਕਿ ਪਿੰਡ ਮੱਧਰੇ ਨੇੜੇ ਗੁਰਪ੍ਰੀਤ ਸਿੰਘ ਨੂੰ ਕਾਬੂ ਕੀਤਾ ਗਿਆ, ਜਿਸ ਕੋਲੋਂ ਅੱਠ ਕਿਲੋ ਤਿੰਨ ਸੌ ਇੱਕ ਗ੍ਰਾਮ ਹੈਰੋਇਨ ਬਰਾਮਦ ਹੋਈ। ਇਸੇ ਤਰ੍ਹਾਂ ਥਾਣਾ ਘੱਲ ਖੁਰਦ ਪੁਲਿਸ ਨੇ ਪਿੰਡ ਮੋਕਮਵਾਲਾ ਨੇੜੇ ਜੁਗਰਾਜ ਸਿੰਘ ਨੂੰ ਕਾਬੂ ਕਰ ਲਿਆ ਅਤੇ ਜਦੋਂ ਉਸ ਦੇ ਬੈਗ ਦੀ ਤਲਾਸ਼ੀ ਲਈ ਗਈ ਤਾਂ ਉਸ ਵਿੱਚੋਂ ਚਾਰ ਕਿਲੋ ਸੱਤ ਸੌ ਵੀਹ ਗ੍ਰਾਮ ਹੈਰੋਇਨ, ਇੱਕ ਖੁੱਲੇ ਹੋਏ ਪਿਸਤੌਲ ਦੇ ਪੁਰਜ਼ੇ ਅਤੇ ਅੱਠ ਕਾਰਤੂਸ ਬਰਾਮਦ ਹੋਏ। ਇਸੇ ਤਰ੍ਹਾਂ ਜ਼ੀਰਾ ਪੁਲਿਸ ਨੇ ਪਿੰਡ ਬਹਿਕ ਪਛੜੀਆਂ ਦੀ ਦਾਣਾ ਮੰਡੀ ਕੋਲ ਨਾਕਾਬੰਦੀ ਕਰਕੇ ਚਾਰ ਕੁਇੰਟਲ ਡੋਡਿਆਂ ਸਮੇਤ ਦੋ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਏ। ਫੜੇ ਗਏ ਤਸਕਰਾਂ ਦੀ ਪਛਾਣ ਹਰਜਿੰਦਰ ਸਿੰਘ ਵਜੋਂ ਹੋਈ ਏ। ਐਸਐਸਪੀ ਨੇ ਦੱਸਿਆ ਕਿ ਮੁਲਜ਼ਮਾਂ ਖਿਲਾਫ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਏ ਅਤੇ ਉਹਨਾਂ ਤੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਏ।
ਪੁਲਿਸ ਨੂੰ ਬਹੁਤ ਹੀ ਵਧੀਆ ਸਫਲਤਾ ਹਾਸਲ ਹੋਈ ਹੈ, ਜਦੋਂ ਸਾਡੀ ਜਿਹੜੀ ਸਾਰੀ ਟੀਮ, ਜ਼ਿਲ੍ਹੇ ਦੀ ਸਾਰੀ ਟੀਮ, ਐਸਪੀਡੀ ਸਾਹਿਬ, D S P D, D S P city, D S P R, ਸਾਡੇ ਸੀਆਈਏ ਦੀ ਟੀਮ, ਪੂਰੀ ਟੀਮ ਇੱਥੋਂ ਸੀਆਈਏ ਫਿਰੋਜ਼ਪੁਰ, ਸੀਆਈਏ ਦੇ ਯੂਨਿਟ ਜ਼ੀਰੇ ਵਾਲੇ ਅਤੇ ਐਸਐਚਓ ਘੱਲ ਖੁਰਦ, ਇਹਨਾਂ ਨੇ ਬਹੁਤ ਵਧੀਆ ਕਾਰਵਾਈ ਕਰਦੇ ਬਹੁਤ ਵੱਡੀ ਰਿਕਵਰੀ ਕੀਤੀ ਹੈ, ਜਿਹਦੇ ਮੁਕੱਦਮਾ ਨੰਬਰ ਬਾਨਵੇਂ ਅਹ, ਥਾਣਾ ਸਦਰ ਜੀਰੇ ਦੇ ਵਿੱਚ ਦਰਜ ਕਰਕੇ ਚਾਰ ਸੌ ਕਿਲੋ ਡੋਡੇ, ਸਾਬਤ ਡੋਡੇ ਪੋਸਤ ਇਹ ਬਰਾਮਦ ਕੀਤਾ, ਇੱਕ ਟਰੱਕ ਬਰਾਮਦ ਕੀਤਾ।